ਦੋਸਤੋ, ਸਭ ਤੋਂ ਪਹਿਲਾਂ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਕਰੇ ਇਹ ਹੋਲੀ ਦਾ ਤਿਉਹਾਰ ਰੰਗਾਂ ਭਰਿਆ ਹੋਵੇ। ਇੱਕ ਵਾਰੀ ਫੇਰ ਸਾਡੇ ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦੀਆਂ ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਪਹਿਲੀ ਨਜ਼ਰ ਵੱਲ ਚੱਲਦੇ ਹਾਂ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਦਰਵਾਲਾ ਵਿਖੇ ਕਿਸਾਨਾਂ ਨਾਲ ਮੀਟਿੰਗ ਕਰਨ ਦੇ ਲਈ ਬੀਕੇਯੂ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ ਅਤੇ ਚੱਲ ਰਹੇ ਅੰਦੋਲਨ ਬਾਰੇ ਜਾਣਕਾਰੀ ਦਿੱਤੀ ਤੇ ਕਿਸਾਨ ਇਕਾਈਆਂ ਨੂੰ ਵੱਧ ਤੋਂ ਵੱਧ ਹਰਿਆਣਾ ਦੇ ਬਾਰਡਰਾਂ ਤੇ ਇਕੱਠੇ ਕਰਨ ਦੀ ਅਪੀਲ ਕੀਤੀ। ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜੇ ਕਿਸਾਨ ਦੇ ਟਰੈਕਟਰ ਆਦਿ ਦਾ ਨੁਕਸਾਨ ਹੋਇਆ ਹੈ, ਉਹਨਾਂ ਦੇ ਟਰੈਕਟਰ ਉਹਨਾਂ ਨੂੰ ਠੀਕ ਕਰਵਾ ਕੇ ਕਿਸਾਨਾਂ ਨੂੰ ਵਾਪਸ ਕੀਤੇ ਜਾਣਗੇ।
ਕੀ ਮਕਸਦ ਸੀ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡਾ ਇੱਕ ਪ੍ਰੋਗਰਾਮ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਚੱਲ ਰਿਹਾ ਹੈ। ਧਰਨਿਆਂ ਨੂੰ ਲੈ ਕੇ ਜਿਹੜਾ ਅੰਦੋਲਨ ਸਾਡਾ ਚੱਲ ਰਿਹਾ, ਉਸ ਅੰਦੋਲਨ ਦੀ ਮਜ਼ਬੂਤੀ ਦੇ ਲਈ ਉਦੋਂ ਅੱਗੇ ਜਾ ਕੇ ਬੀਕੇਯੂ ਏਕਤਾ ਸਿੱਧੂਪੁਰ ਨੇ ਇੱਕ ਬਕਾਇਦਾ ਮਤਲਬ ਮੁਹਿੰਮ ਚਲਾਈ ਹੋਈ ਹੈ ਕਿ ਅਸੀਂ ਹਰੇਕ ਜ਼ਿਲ੍ਹੇ ਦੀ ਪਿੰਡ ਇਕਾਈਆਂ ਨੂੰ ਸੱਦ ਕੇ ਵਧਵੀਂ ਮੀਟਿੰਗ ਕਰਕੇ ਹਰ ਇੱਕ ਪਿੰਡ ਤੱਕ ਇਹ ਸੁਨੇਹਾ ਪਹੁੰਚਾਉਣ ਦਾ ਸਾਡੀ ਕੋਸ਼ਿਸ਼ ਹੈ। ਸੱਚਾਈ ਤੋਂ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ। ਇੱਕ ਗੱਲ ਹਾਲਾਤਾਂ ਦੇ ਝੁ ਅੰਦੋਲਨ ਇਸ ਵੇਲੇ ਕਿਹੜੇ ਹਾਲਾਤਾਂ 'ਚ ਹੈ, ਕਿਸਾਨਾਂ ਤੱਕ ਗੱਲ ਜਾਣੀ ਬਹੁਤ ਜ਼ਰੂਰੀ ਹੈ। ਨਾਲ ਅਗਲੀ ਗੱਲ ਇਹ ਆ ਕਿ ਬਹੁਤ ਸਾਰੇ ਭਰਮ ਨੇ ਲੋਕਾਂ ਦੇ ਵਿੱਚ ਕਿ ਲੋ ਜੀ, ਹੁਣ ਤਾਂ ਕੋਡ ਆਫ ਕੰਡਕਟ ਲੱਗ ਗਿਆ, ਹੁਣ ਕੀ ਬੈਠਣ ਦਾ ਫਾਇਦਾ। ਮੈਂ ਸਮਝਦਾ ਕਿ ਲੋਕਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਅੰਦੋਲਨ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਪਹਿਲੀ ਵਾਰੀ ਹੋਇਆ ਹੈ ਕਿ ਕੋਡ ਆਫ ਕੰਡਕਟ ਦੇ ਚੱਲਦਿਆਂ ਕਿਸਾਨਾਂ ਦਾ ਅੰਦੋਲਨ ਚੱਲਦਾ ਹੋਵੇ ਔਰ ਇਹ ਕੋਡ ਆਫ ਕੰਡਕਟ ਦੇ ਦੌਰਾਨ ਹੀ ਕਿਸਾਨ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਆ ਸਕਦੇ ਨੇ। ਇਸੇ ਸਮਾਂ ਇੱਕ ਸਮਾਂ ਹੀ ਹੈ ਕਿ ਜਦੋਂ ਅਸੀਂ ਚਰਚਾ ਦਾ ਵਿਸ਼ਾ ਬਣ ਸਕਦਾ ਕਿਸਾਨ। ਸੋ ਇਹ ਇਕੱਲਾ ਇੰਨਾ ਨਹੀਂ ਹੈ ਕਿ ਚਰਚਾ ਦਾ ਵਿਸ਼ਾ ਜਾਂ ਏਜੰਡੇ ਤੇ ਆਉਣਾ। ਹੁਣ ਮੰਨ ਲਓ ਕੱਲ੍ਹ ਨੂੰ ਸਰਕਾਰ ਬਦਲੇਗੀ, ਕਿਹੜੀ ਆਉਂਦੀ ਹੈ ਇਹ ਵਾਹਿਗੁਰੂ ਜਾਣਦਾ, ਕਿਹਨੂੰ ਕਿਹਨੂੰ ਇਹ ਦੁਬਾਰਾ ਮਾਨ ਮਿਲਣਾ ਪਰਮਾਤਮਾ ਵੱਲੋਂ, ਲੇਕਿਨ ਜਿਹੜਾ ਵੀ ਆਏਗਾ ਉਹਦੇ ਲਈ ਕਿਸਾਨਾਂ ਦਾ ਚੱਲਦਾ ਅੰਦੋਲਨ ਉਹਨੂੰ ਸੌਖੀ ਨੀਂਦ ਨਹੀਂ ਸੌਣ ਦੇਗਾ। ਉਹਨੂੰ ਪਹਿਲਾਂ ਸੋਚਣਾ ਪਏਗਾ ਇਸ ਤਖਤ ਤੇ ਦੁਬਾਰਾ ਬੈਠਣ ਤੋਂ ਪਹਿਲਾਂ ਕਿ ਕਿਸਾਨਾਂ ਦਾ ਮਸਲਾ ਹੱਲ ਕੀਤੇ ਬਿਨਾਂ ਗੱਲ ਨਹੀਂ ਬਣਨੀ। ਸੋ ਇਸ ਕਰਕੇ ਇਹ ਅੰਦੋਲਨ ਆ ਜਿਹੜਾ ਇਹ ਐਜ਼ it is ਜਾਰੀ ਆ ਔਰ ਚੜ੍ਹਦੀ ਕਲਾ 'ਚ ਹੈ। ਸਾਡਾ ਪਰਪਸ ਸੀ ਇਹਨਾਂ ਮੀਟਿੰਗਾਂ ਦਾ ਕਿ ਇਹਨਾਂ ਅੰਦੋਲਨ ਨੂੰ ਦੁਬਾਰਾ ਅਸੀਂ ਪਹਿਲਾਂ ਵਾਂਗੂ ਮਜ਼ਬੂਤ ਅੰਦੋਲਨ ਕਰਨ ਦੇ ਲਈ ਕੋਸ਼ਿਸ਼ ਕਰੀਏ ਕਿ ਵੱਡੀ ਪੱਧਰ ਦੇ ਉੱਤੇ ਹਰ ਪਿੰਡ ਦੇ ਵਿੱਚੋਂ ਕੋਈ ਪਿੰਡ ਇਹੋ ਜਿਹਾ ਨਾ ਹੋਵੇ ਜਿੱਥੋਂ ਸਾਡੇ ਕਿਸਾਨਾਂ ਦੀ ਸ਼ਮੂਲੀਅਤ ਨਾ ਹੋਵੇ। ਔਰ ਨਾਲ ਸਾਡਾ ਇਹ ਵੀ ਸੀਗਾ ਕਿ ਅੱਗੇ ਹਾੜ੍ਹੀ ਦੀ ਕਟਾਈ ਦਾ ਸੀਜ਼ਨ ਆਉਣਾ, ਅਸੀਂ ਕਿਸ ਤਰੀਕੇ ਦੇ ਨਾਲ ਇੱਕ ਵਿਉਂਤਬੰਦੀ ਦੇ ਨਾਲ ਹਾੜ੍ਹੀ ਵੀ ਕੱਟਣੀ ਹੈ ਔਰ ਮੋਰਚਿਆਂ ਨੂੰ ਵੀ ਮਤਲਬ ਮਜ਼ਬੂਤ ਰੱਖਣਾ ਹੈ, ਉਹਦੇ 'ਤੇ ਵੀ ਇੱਥੇ ਚਰਚਾ ਹੋਈ ਹੈ ਔਰ ਲੋਕਾਂ ਦਾ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ। ਤੁਸੀਂ ਦੇਖਿਆ ਹੀ ਹੈ ਕਿੱਡੀ ਵੱਡੀ ਪੱਧਰ ਦੇ ਉੱਤੇ ਨੌਜਵਾਨ, ਬਜ਼ੁਰਗ ਅੱਜ ਇਸ ਮੀਟਿੰਗ ਦੇ ਵਿੱਚ, ਇੱਕ ਇਕੱਲੇ ਇੱਕ ਬਲਾਕ ਦੀ ਮੀਟਿੰਗ ਹੈ, ਇਹਦੇ ਵਿੱਚ ਏਡੀ ਪੱਧਰ ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਹਿੱਸਾ ਲਿਆ। ਔਰ ਨਾਲ ਇਹ ਵੀ ਗੱਲ ਹੈ ਕਿ ਵਿਉਂਤਬੰਦੀ ਨੂੰ ਲੋਕਾਂ ਨੇ ਅਡੋਪਟ ਕੀਤਾ, ਲੋਕਾਂ ਨੇ ਹੱਥ ਖੜ੍ਹੇ ਕਰਕੇ ਇਹ ਗੱਲ ਮੰਨੀ ਹੈ ਕਿ ਅਸੀਂ ਜਿਹੜੇ ਸਾਡੇ ਟਰੈਕਟਰ ਟਰਾਲੀਆਂ ਖੜ੍ਹੇ ਆ ਕੋਈ ਅਸੀਂ ਛੇੜਾਂਗੇ ਨਹੀਂ, ਔਰ ਅਸੀਂ ਸਾਡੇ ਗੁਆਂਢੀਆਂ ਦੇ ਟਰੈਕਟਰ ਨਾਲ ਇੱਕ ਦੂਜੇ ਦੇ ਨਾਲ ਉਹਨਾਂ ਦੀ ਫਸਲ ਵੀ ਸੰਭਾਲ ਸੰਭਾਲਾਂਗੇ, ਅੱਗੇ ਉਹਨਾਂ ਦੀ ਫਸਲ ਦੀ ਬਿਜਾਂਦ ਵੀ ਕਰਕੇ ਦੇਵਾਂਗੇ। ਇੱਥੋਂ ਤੱਕ ਸਾਡੇ ਲੋਕਾਂ ਨੇ ਮਤਲਬ ਅੱਜ ਸਹਿਯੋਗ ਦੇਣ ਦੀ ਗੱਲ ਕੀਤੀ। ਦੇਖੋ, ਸਾਡਾ ਫੈਸਲਾ ਬੜਾ ਕਲੀਅਰ ਹੈ ਕਿ ਸਾਡਾ ਅਸੀਂ ਗੈਰ ਰਾਜਨੀਤਿਕ ਐਸਕੇਐਮ ਹੈ, ਅੰਦੋਲਨ ਗੈਰ ਰਾਜਨੀਤਿਕ ਆ ਤੇ ਗੈਰ ਰਾਜਨੀਤਿਕ ਰੱਖ ਕੇ ਹੀ ਲੜਾਂਗੇ। ਹਾਂ, ਇਹ ਜ਼ਰੂਰ ਹੈ ਕੱਲ੍ਹ ਜਿਸ ਤਰ੍ਹਾਂ ਦਾ ਬੀਜੇਪੀ ਵੱਲੋਂ ਲੋਕਾਂ ਦੇ ਨਾਲ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਕੈਪਚਰ ਕੀਤਾ, ਲੋਕਾਂ ਦੀ ਗੱਲ ਬਾਹਰ ਜਾਣ ਨੂੰ ਰੋਕਿਆ ਔਰ ਜਿੱਡੀ ਵੱਡੀ ਪੱਧਰ ਦੇ ਉੱਤੇ ਬੈਰੀਕੇਡਿੰਗ ਕਰਕੇ ਲੋਕਾਂ ਦਾ ਇੱਕ ਆਵਾਜਾਈ ਦਾ ਜਿਹੜਾ ਰਸਤਾ ਸੀ ਉਹ ਤੋੜ ਕੇ ਰੱਖਿਆ ਹੋਇਆ ਹੈ। ਪੰਜਾਬ ਤੇ ਹਰਿਆਣੇ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਿਵੇਂ ਕਿ ਕੋਈ ਬਾਹਰਲੇ ਮੁਲਕਾਂ ਦੀਆਂ ਸਰਹੱਦਾਂ 'ਤੇ ਅਸੀਂ ਜਾਂਦੇ ਹੋਈਏ। ਇਹ ਸਾਰੀ ਗੱਲ ਅਸੀਂ ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਸਾਡਾ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ ਸ਼ੁਭਕਰਨ ਦੀਆਂ ਅਲਸ ਅਸਥ ਕਲਸ਼ ਯਾਤਰਾਵਾਂ ਪੂਰੇ ਭਾਰਤ ਦੇ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਬੜਾ ਸਹਿਯੋਗ, ਭਰਪੂਰ ਪਿਆਰ ਲੋਕ ਦੇ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਸ਼ਰਧਾਂਜਲੀ ਸ਼ਰਪ ਸਮਰਪਿਤ ਕਰਨ ਵਾਲੇ ਲੋਕਾਂ ਨੇ ਵੱਡੇ ਪ੍ਰੋਗਰਾਮ ਉਹਨਾਂ ਦੇ ਸੰਬੰਧ 'ਚ ਕੀਤੇ ਜਾ ਰਹੇ ਨੇ ਔਰ ਉਹ ਇੱਕ ਤਰ੍ਹਾਂ ਦੀ ਪੂਰੇ ਦੇਸ਼ ਦੇ ਵਿੱਚ ਜਾਗਰਤੀ ਦੀ ਮੁਹਿੰਮ ਦਾ ਕੰਮ ਇਹ ਕਰ ਰਹੇ ਨੇ। ਔਰ ਇਸੇ ਦੇ ਜ਼ਰੀਏ ਅਸੀਂ ਅਸੀਂ ਇਹਨਾਂ ਪੋਲੀਟੀਕਲ ਧਿਰਾਂ ਤੋਂ ਸਵਾਲ ਵੀ ਪੁੱਛਾਂਗੇ ਅੱਜ ਜਦੋਂ ਚੋਣਾਂ ਦਾ ਸਮੇਂ ਦੇ ਵਿੱਚ ਉਹ ਪਿੰਡਾਂ ਜਾਣਗੇ ਕਿ ਕੀ ਇਹ ਸ਼ੁਭਕਰਨ ਜਿਹੜਾ ਤੁਸੀਂ ਮਾਰਿਆ ਗੋਲੀ ਮਾਰ ਕੇ, ਇਹ ਜਿਹੜੀ ਗੱਲ ਕਹਿਣ ਚੱਲਿਆ ਸੀ ਕਿ ਮੋਦੀ ਜੀ ਤੇਰੇ ਵਾਅਦੇ ਨਹੀਂ ਸੀ ਲੋਕਾਂ ਨਾਲ, ਤੇ ਕੀ ਤੂੰ ਚੋਣਾਂ ਦੌਰਾਨ ਵਾਅਦੇ ਕਰਕੇ ਤੇ ਜੇ ਲੋਕ ਤੈਨੂੰ ਮੁੜ ਦੁਬਾਰਾ ਵਾਅਦੇ ਯਾਦ ਕਰਾਉਣ ਆ ਰਹੇ ਨੇ, ਕੀ ਫਿਰ ਤੁਸੀਂ ਅੱਗੇ ਵੀ ਲੋਕਾਂ ਨਾਲ ਇਹ ਵਰਤਾਓ ਕਰੋਗੇ, ਅੱਗੇ ਵੀ ਤੁਸੀਂ ਲੋਕਾਂ ਦੇ ਗੋਲੀਆਂ ਮਾਰਾ ਕਰੋਗੇ?
ਜਾਂ ਲੋਕਾਂ ਦੀ ਗੱਲ ਸੁਣੋਗੇ? ਇਹ ਗੱਲਾਂ ਦੇ ਸਵਾਲ ਅਸੀਂ ਉਹਨਾਂ ਤੋਂ ਪੁੱਛਣੇ ਨੇ, ਜਿਹੜੇ ਪਿੰਡਾਂ ਦੇ ਵਿੱਚ ਲੋਕ ਉਹਨਾਂ ਤੋਂ ਪੁੱਛਣਗੇ।
ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਰਾਣੀ ਬਲਾ ਵਿੱਚ ਉਸ ਵੇਲੇ ਅਵਾਰਾ ਕੁੱਤਿਆਂ ਦਾ ਆਤੰਕ ਵੇਖਣ ਨੂੰ ਮਿਲਿਆ, ਜਦੋਂ ਕਿ ਅੱਸੀ ਸਾਲਾਂ ਬਜ਼ੁਰਗ ਉੱਪਰ ਕੁੱਤਿਆਂ ਨੇ ਝੁੰਡ ਨੇ ਹਮਲਾ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਤਸਵੀਰਾਂ ਸਾਫ਼ ਨੇ ਕਿਵੇਂ ਬਜ਼ੁਰਗ ਨੇ ਦੱਸਿਆ ਕਿ ਉਹ ਆੜ੍ਹਤ ਤੋਂ ਵਾਪਸ ਆਉਂਦੇ ਸਮੇਂ ਘਰ ਲਈ ਸਮਾਨ ਲੈ ਕੇ ਜਾ ਰਿਹਾ ਸੀ ਕਿ ਅਚਾਨਕ ਉਸ ਦੇ ਉੱਪਰ ਅਵਾਰਾ ਕੁੱਤਿਆਂ ਨੇ ਧਾਵਾ ਬੋਲ ਦਿੱਤਾ ਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਨੌਜਵਾਨ ਨੇ ਆਣ ਕੇ ਉਸ ਨੂੰ ਅਵਾਰਾ ਕੁੱਤਿਆਂ ਤੋਂ ਬਚਾ ਲਿਆ।
ਤੇ ਬਾਬਾ ਜੀ, ਜਿਵੇਂ ਆ ਵੇਖ ਰਹੇ ਵੀਡੀਓ ਦੇ ਵਿੱਚ ਤੁਹਾਨੂੰ ਕੁੱਤਿਆਂ ਨੇ ਘੇਰ ਕੇ ਕਾਫੀ ਤੁਹਾਨੂੰ ਜ਼ਖਮੀ ਕਰ ਦਿੱਤਾ ਹੈ, ਤੇ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਜੀ ਦੁਕਾਨ ਤੋਂ ਆ ਰਿਹਾ।
ਕਿ ਕਿਹੜੀ ਦੁਕਾਨ ਤੋਂ?
ਆੜ੍ਹਤੀਆਂ ਦੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਇੱਕ
ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਪੈ ਗਏ ਮੈਨੂੰ, ਗਾੜੀਓਂ ਪੈ ਗਏ।
ਕਿੰਨੇ ਕੁ ਕੁੱਤੇ?
ਛੇ ਕੁੱਤੇ, ਸੱਤ, ਇੱਕੋ ਜਿਹੇ, ਹੈ ਵੀ ਨਿੱਕੇ ਨਹੀਂ, ਇੱਕੋ ਜਿਹੇ।
ਤੇ ਕਿੰਨਾ ਕੁ ਜ਼ਖਮੀ ਕੀਤਾ ਤੁਹਾਨੂੰ?
ਜ਼ਖਮੀ ਮੈਨੂੰ ਜੀ ਆਹ ਵੇਖ ਲਓ ਪੰਜੀ ਚੌਂ ਥਾਈਂ ਬਾਹਾਂ ਮੇਰੀਆਂ ਆਹ ਜਿਹੜੀ ਮੇਰੀ ਉਂਗਲ ਨਹੀਂ ਸਿੱਧੀ ਉੱਠੀ ਤਾਂ ਨਾਲ ਉਹ ਤੱਕ ਲੱਗਾ। ਦੋ ਥਾਈਂ ਆਇਆ ਗੁੱਟ 'ਤੇ, ਉਹ ਇੱਕ ਬੰਨੇ ਹੱਡੀ ਨੂੰ ਦੰਦ ਵੱਜਾ, ਹੱਡੀ ਕਮਜ਼ੋਰ ਆ। ਇੱਕ ਆ ਆ ਹੱਥ ਦੀ ਨਾੜ ਟੁੱਟੀ ਆ ਖੱਬੇ ਦੀ।
ਤੇ ਬਾਪੂ ਜੀ, ਉਮਰ ਕਿੰਨੀ ਕੁ ਤੁਹਾਡੀ?
ਹਾਂਜੀ।
ਕਿੰਨੀ ਕੁ ਉਮਰ?
ਉਮਰ ਮੇਰੀ ਚਲੋ ਤੁਸੀਂ ਅੱਸੀ ਗਿਣ ਲਿਓ, ਅੱਸੀ ਤੋਂ ਸਾਲ ਛੇ ਮਹੀਨੇ ਛੋਟਾ ਵਾ, ਅੱਸੀ ਗਿਣ ਲਿਓ।
ਜਿਵੇਂ ਹੁਣ ਤੁਹਾਨੂੰ ਜਿੱਦਾਂ ਜ਼ਖਮੀ ਕਰਤਾ ਕੁੱਤਿਆਂ ਨੇ, ਉਸ ਤੋਂ ਬਾਅਦ ਫਿਰ ਕਿੱਥੋਂ ਇਲਾਜ ਕਰਾ ਰਹੇ ਜੀ?
ਇਲਾਜ ਭਾਈ ਆਪ ਦਾ ਜੀ ਕਰਾ ਰਿਹਾ ਪ੍ਰਾਈਵੇਟ।
ਘਟਨਾ ਜੀ ਇਹ ਚਾਰ ਪੰਜ ਦਿਨ ਹੋ ਗਏ ਆ, ਬਾਪੂ ਜੀ ਆ ਰਹੇ ਆੜ੍ਹਤ ਤੋਂ, ਅ, ਦੁਕਾਨ ਤੋਂ ਕੋਈ ਲੈ ਕੇ ਸੌਦਾ, ਤੇ ਰਾਹ ਦੇ ਵਿੱਚ ਇਹਨਾਂ ਨੂੰ ਛੱਪੜ ਦੇ ਲਾਗੇ ਛੇ ਸੱਤ ਕੁੱਤੇ ਆ, ਕੋਈ ਪਿੱਛੋਂ ਪੈ ਗਿਆ, ਕੋਈ ਅੱਗੋਂ ਪੈ ਗਿਆ, ਤੇ ਬਹੁਤ ਮੁਸ਼ਕਲ ਜਾਨ ਬਚੀ ਬਾਪੂ ਦੀ। ਤੇ ਫਿਰ ਲਾਗੇ ਮੁੰਡੇ ਸੀ, ਉਹਨਾਂ ਨੇ ਛਡਾਇਆ। ਬਾਕੀ ਤੁਸੀਂ ਵੇਖ ਲਿਆ ਵਾ ਵੀ ਕਿੰਨੇ ਟਾਂਕੇ ਆ, ਪੱਚੀ ਤੀਹ ਟਾਂਕੇ ਆ, ਨਾੜਾਂ ਥੱਲਿਓਂ ਦਿਖਦਾ ਵੀ ਆ। ਜੇ ਤੀਹਾਂ ਸੈ ਤੀਹ ਸੈਕਿੰਡ ਦੇ ਵਿੱਚ ਸਾਰਾ ਕੁਝ ਹੋ ਗਿਆ। ਉੱਥੇ ਸੀ ਸੀ ਟੀ ਵੀ ਕੈਮਰਾ ਲੱਗਾ, ਉਹਦੇ ਵਿੱਚ ਆਉਣ ਦਿਆ ਵਾ, ਤੇ ਉਹ ਨਾਲ ਵੀਡੀਓ ਚਲਾ ਦਿਓ ਤੁਸੀਂ ਤੇ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਘਟਨਾ ਵਾਪਰੀ, ਕਿੰਨੇ ਕੁੱਤੇ ਆ। ਹੁਣ
ਹੁਣ ਵੇਖਿਆ ਜਾਵੇ ਤੇ ਇਹੋ ਜਿਹੀਆਂ ਕਈ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ, ਜਿਵੇਂ ਆਹ ਜਲੰਧਰ ਵਿੱਚ ਪ੍ਰਵਾਸੀ ਬੱਚੀ ਨੂੰ ਕੁੱਤੇ ਖਾ ਗਏ ਹਨ।
ਹਾਂਜੀ।
ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋਈ ਜਾਂਦੀਆਂ ਵਾ। ਤੁਹਾਨੂੰ ਲੱਗਦਾ ਨਹੀਂ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਇੰਨਾ ਜਿਵੇਂ ਕੁੱਤੇ ਅਵਾਰਾ ਹੋ ਗਏ?
ਸਰਕਾਰ ਨੂੰ ਲੈਣਾ ਚਾਹੀਦਾ ਸੀ। ਅਸੀਂ ਜਦੋਂ ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ, ਤੇ ਉਦੋਂ ਕੁੱਤਿਆਂ ਨੂੰ ਪਾਉਣ ਆਉਂਦੇ ਹੁੰਦੇ ਸੀ ਦਵਾਈ ਗੁੜ ਦੇ ਵਿੱਚ, ਤੇ ਉਦੋਂ ਬਾਅਦ ਪਤਾ ਨਹੀਂ ਕੀ ਕਾਨੂੰਨ ਬਣਾਇਆ ਇਹਨਾਂ ਨੇ, ਉਹ ਕੁੱਤੇ ਹੁਣ ਦੋਨਾਂ ਦੀ ਕੁੱਤਿਆਂ ਦੀ ਓਨੀ ਬੰਦਿਆਂ ਦੀ ਆਬਾਦੀ ਓਨੀ ਕੁੱਤਿਆਂ ਦੀ ਹੋ ਗਈ ਆ, ਤੇ ਨਾ ਬੱਚਾ ਜਾ ਸਕਦਾ ਬਾਹਰ, ਨਾ ਬਜ਼ੁਰਗ ਆ ਜਾ ਸਕਦਾ ਵਾ। ਤੇ ਹਰ ਚੌਥੇ ਪੰਜਵੇਂ ਦਿਨ ਇਹ ਘਟਨਾ ਵਾਪਰੀ ਹੁੰਦੀ ਕਿਤੇ ਨਾ ਕਿਤੇ, ਕਦੀ ਬੱਚੇ ਨੂੰ, ਕਦੇ ਬਜ਼ੁਰਗ ਨੂੰ, ਕਦੇ ਨਾ ਕਦੇ ਹੁੰਦਾ ਹੀ ਆ। ਤੁਸੀਂ ਜਦੋਂ ਮਰਜ਼ੀ ਨੈੱਟ ਖੋਲ੍ਹ ਕੇ ਵੇਖ ਸਕਦੇ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇੱਕ ਤਾਂ ਬਾਪੂ ਦਾ ਜ਼ਿਆਦਾ ਜਿਹੜਾ ਵਾ ਵੀ ਸਰੀਰ ਬਜ਼ੁਰਗ ਆ, ਤੇ ਇੱਕ ਮਿਡਲ ਕਲਾਸ ਫੈਮਿਲੀ ਆ ਤੇ ਹੁਣ ਖਰਚਾ ਇੰਨਾ ਕਿੱਥੋਂ ਲੱਗੇ? ਚਾਰ ਪੰਜ ਹਜ਼ਾਰ ਰੁਪਈਆ ਲੱਗ ਚੁੱਕਾ ਵਾ ਤੇ ਪੱਟੀ ਹੁੰਦੀ ਦੂਜੇ ਤੀਜੇ ਦਿਨ। ਤੇ ਅਸੀਂ ਤੇ ਉਹਨੇ ਵੀ ਕੁੱਤਿਆਂ ਦਾ ਹੁਣ ਇਲਾਜ ਤੇ ਇਹਦਾ ਔਖਾ ਸੌਖਾ ਹੋ ਕੇ ਚਲੋ ਜਿਹੜਾ ਕਰਾਉਣਾ ਹੁਣ ਕਰਾ ਹੀ ਲੈਣਾ। ਬਾਕੀ ਕੁੱਤਿਆਂ ਦੀ ਜਿਹੜੀ ਆ ਵੀ ਇਹਨਾਂ ਦੀ ਕੋਈ ਨਾ ਕੋਈ ਕੀਤੀ ਜਾਵੇ ਨਸਬੰਦੀ ਫੜ ਕੇ, ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ। ਬਾਕੀ ਪ੍ਰਸ਼ਾਸਨ ਨੂੰ ਇਹੋ ਹੀ ਅਸੀਂ ਤੇ ਕਹਿੰਦੇ ਆ ਵੀ ਚਲੋ ਹੁਣ ਬਾਪੂ ਦਾ ਤੇ ਹੋਣ ਵਾਲਾ ਹੋ ਗਿਆ, ਹੁਣ ਗਾਂਹ ਕਿਸੇ ਬੱਚੇ ਦਾ, ਕਿਸੇ ਬਜ਼ੁਰਗ ਦਾ ਕੋਈ ਨੁਕਸਾਨ ਇੱਦਾਂ ਦੁਰਘਟਨਾ ਨਾ ਵਾਪਰੇ, ਇਹਦਾ ਕੋਈ ਨਾ ਕੋਈ ਮਸਲਾ ਹੱਲ ਜ਼ਰੂਰ ਕਰਨਾ ਚਾਹੀਦਾ ਕੁੱਤਿਆਂ ਦਾ, ਕਿਉਂਕਿ ਕੁੱਤੇ ਬਹੁਤ ਜ਼ਿਆਦਾ ਹੋ ਗਏ ਆ। ਤੁਸੀਂ ਵੇਖ ਲਓ ਜਿਹੜੀ ਗਲੀ 'ਚ ਚਾਰ ਪੰਜ ਕੁੱਤੇ ਤੁਹਾਨੂੰ ਹਰ ਇੱਕ ਗਲੀ ਦੇ ਵਿੱਚ ਦਿਖ ਪੈਣਗੇ ਸੁੱਤੇ ਹੁੰਦੇ ਆ। ਤੇ ਕੀ ਕਰ ਸਕਦਾ ਬੰਦਾ ਹੁਣ, ਨਾ ਬਾਹਰ ਜਾ ਸਕਦਾ ਨਾ ਕਿਤੇ, ਇੱਦਾਂ ਕਿਤੇ ਬੱਚਿਆਂ ਨੂੰ ਜਾਣਾ ਹੀ ਪੈਂਦਾ। ਇਹ ਪ੍ਰਸ਼ਾਸਨ ਤੋਂ ਤਾਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਜਦੋਂ ਸਿੱਧੂ ਮੂਸੇਵਾਲਾ ਇੱਕ ਆਮ ਇਨਸਾਨ ਸੀ, ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਵਿਆਹ ਵਿੱਚ ਸਰਵਾਲਾ ਬਣ ਕੇ ਆਇਆ ਸੀ। ਇਹਨਾਂ ਪਲਾਂ ਨੂੰ ਯਾਦ ਕਰਕੇ ਉੱਥੋਂ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਰਗਾ ਹੋਰ ਕੋਈ ਨਹੀਂ ਹੋ ਸਕਦਾ। ਸਰੀਰਕ ਤੌਰ ਤੇ ਉਹ ਮਰ ਚੁੱਕਾ ਹੈ, ਪਰ ਉਹ ਹਮੇਸ਼ਾ ਸਾਡੇ ਵਿੱਚ ਜਿਉਂਦਾ ਰਹੇਗਾ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਪੰਜਾਬ ਦਾ ਇੱਕ ਅਜਿਹਾ ਨੌਜਵਾਨ ਹੋਇਆ ਜਿਸ ਨੂੰ ਆਉਂਦੀਆਂ ਪੀੜ੍ਹੀਆਂ ਕਦੇ ਨਹੀਂ ਭੁਲਾ ਸਕਦੀਆਂ। ਇਸ ਨੌਜਵਾਨ ਦੀ ਕਲਮ ਦੀ ਤਾਕਤ ਅਤੇ ਗਾਉਣ ਦਾ ਅੰਦਾਜ਼ ਬੜੇ ਵੱਡੇ ਪੱਧਰ ਤੇ ਲੋਕਾਂ ਨਾਲ ਜੋੜਦਾ ਸੀ। ਸਿੱਧੂ ਮੂਸੇਵਾਲਾ ਵੱਲੋਂ ਮੂੰਹੋਂ ਕੱਢੇ ਗਏ ਨਾਮ ਵਾਲੇ ਵਿਅਕਤੀ ਵੀ ਰਾਤੋਂ ਰਾਤ ਸਟਾਰ ਬਣ।
ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਖੁਸ਼ਵਿੰਦਰ ਕੌਰ।
ਆਂਟੀ ਜੀ, ਸਿੱਧੂ ਮੂਸੇਵਾਲੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਸੀ?
ਮੇਰੀ ਭੈਣ ਦਾ ਪੋਤਰਾ ਸੀ।
ਤੇ ਇੱਥੇ ਜਦੋਂ ਉਹ ਛੋਟਾ ਜਿਹਾ ਹੁੰਦਾ ਆਇਆ ਸੀਗਾ, ਕਿਹਦੇ ਵਿਆਹ 'ਚ ਸਰਵਾਲਾ ਬਣਿਆ ਸੀ?
ਹਾਂਜੀ। ਬਲਜਿੰਦਰ ਦੇ ਵਿਆਹ 'ਚ।
ਬਲਜਿੰਦਰ ਕੌਣ ਹੈ?
ਉਹੀ ਗਾਉਣੇ ਨੂੰ ਬਲਜਿੰਦਰ ਕਹਿੰਦੇ ਆ।
ਅੱਛਾ, ਤੁਹਾਡਾ ਕੀ ਹੈ?
ਮੇਰਾ ਮੁੰਡਾ ਹੈ ਜੀ, ਬੇਟਾ।
ਤੁਹਾਡਾ ਬੇਟਾ ਹੈ।
ਬੇਟਾ ਜੀ।
ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਦੇਖਦੇ ਸੀ ਤੁਸੀਂ?
ਬਹੁਤ ਚਾਅ ਨਾਲ ਦੇਖਦੇ ਸੀ ਜੀ, ਮਸਾਂ ਹੀ ਸੀ ਸਾਨੂੰ ਤਾਂ।
ਤੇ ਜਦੋਂ ਉਹ ਸਟਾਰ ਬਣ ਗਿਆ ਸੀ, ਤੁਹਾਨੂੰ ਐਂ ਲੱਗਿਆ ਵੀ ਵੀ ਉਹ ਸਾਨੂੰ ਭੁੱਲ ਤਾਂ ਨਹੀਂ ਗਿਆ ਗਾ?
ਹਾਂਜੀ। ਨਹੀਂ ਜੀ, ਨਹੀਂ ਭੁੱਲਿਆ, ਮਿਲ ਕੇ ਗਿਆ ਕੇ ਸਾਨੂੰ ਦੋ ਵਾਰੀ ਆਇਆ ਸਾਡੇ ਕੋਲ ਵੜ ਕੇ।
ਅੱਛਾ, ਅੱਜ ਪਰਮਾਤਮਾ ਨੇ ਫੇਰ ਜਿਹੜੀ ਬਾਂਹ ਫੜੀ ਹੈ ਉਸ ਪਰਿਵਾਰ ਦੀ, ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਹੈ ਜੀ, ਸਾਵਾਂ ਹੀ ਉਹੀ ਆ ਗਿਆ, ਚਿਹਰਾ ਜਮਾਂ ਉਹਦੇ ਵਰਗਾ ਹੀ, ਸਿੱਧੂ ਵਰਗਾ।
ਤੇ ਜਦੋਂ ਸਰਵਾਲਾ ਬਣਿਆ ਸੀਗਾ, ਕਿੰਨਾ ਕੁ ਚਾਅ ਸੀ ਤੁਹਾਨੂੰ?
ਬਹੁਤ ਚਾਅ ਸੀ ਜੀ, ਬਹੁਤ ਜ਼ਿਆਦਾ।
ਤੁਹਾਨੂੰ ਐਂ ਲੱਗਦਾ ਸੀ ਵੀ ਸਾਡਾ ਜਿਹੜਾ ਇਹ ਬੱਚਾ ਇੰਨੀਆਂ ਬੁਲੰਦੀਆਂ 'ਤੇ ਸਾਨੂੰ ਪਹੁੰਚਾ ਦੂਗਾ?
ਹਾਂਜੀ ਹਾਂਜੀ। ਹਾਂ, ਨਹੀਂ ਪਤਾ ਸੀ ਪਹਿਲਾਂ।
ਪਹਿਲਾਂ ਨਹੀਂ ਪਤਾ ਸੀ?
ਨਾ ਜੀ, ਆਉਂਦੇ ਜਾਂਦੇ ਸਾਡੇ ਬਹੁਤ ਸ਼ੁਰੂ ਤੋਂ ਹੀ ਬਹੁਤ ਆਉਂਦੇ, ਇਹੀ ਮੁੰਡੇ ਦੋ, ਇਹਦਾ ਇੱਕ ਤਾਇਆ ਜੀ ਹੈ ਮਾਨਸਾ ਰਹਿੰਦਾ, ਇੱਕ ਇਹ ਸਾਡੇ ਬਾਹਲਾ ਇਹੀ ਆਉਂਦੇ ਹੁੰਦੇ ਸੀ।
ਅੱਛਾ।
ਫੁੱਲ ਦਿਨ ਤਿਉਹਾਰ 'ਚ। ਭੈਣ ਮੇਰੀ ਮੁੱਕ ਗਈ ਸੀ ਉਦੋਂ, ਇਹ ਦਾਦੀ ਇਹਦੀ ਸਿੱਧੂ ਦੀ, ਇਹ ਮੁੱਕ ਗਈ ਸੀ।
ਅੱਛਾ। ਅੱਛਾ।
ਹਾਂ, ਇਹ ਮੁੰਡੇ ਵਰਤਦੇ ਸੀ ਸਾਡੇ ਨਾਲ ਪੂਰਾ, ਆਉਂਦੇ ਜਾਂਦੇ ਸੀ।
ਅਤੇ ਅਕਸਰ ਹੀ ਸਿੱਧੂ ਆਉਂਦਾ ਜਾਂਦਾ ਰਹਿੰਦਾ ਸੀਗਾ ਇੱਥੇ ਤੁਹਾਡੇ?
ਹਾਂਜੀ ਹਾਂਜੀ, ਆਉਂਦਾ ਸੀ।
ਅਤੇ ਕਦੇ ਕੋਈ ਤੁਹਾਨੂੰ ਐਂ ਲੱਗਿਆ ਹੋਵੇ ਵੀ ਉਹ ਬਹੁਤ ਵੱਡਾ ਕਲਾਕਾਰ ਬਣ ਗਿਆ ਅਤੇ ਆਪਦੇ ਮਾਂ ਪਿਓ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਭੁੱਲ ਗਿਆ ਹੋਵੇ?
ਨਹੀਂ ਭੁੱਲਿਆ, ਨਹੀਂ ਭੁੱਲਿਆ ਜੀ, ਸਮਝਦਾ ਰਿਹਾ ਸਾਨੂੰ ਉਹ।
ਅਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ ਤੁਹਾਨੂੰ?
ਬਹੁਤ ਹੁੰਦਾ ਸੀ ਜੀ, ਬਹੁਤ ਜ਼ਿਆਦਾ। ਅਸੀਂ ਆਸੇ ਪਾਸਿਆਂ ਦੇ ਆ ਕੇ ਪੁੱਛਦੇ ਸੀ, ਭਾਈ ਤੁਹਾਡਾ ਰਿਸ਼ਤੇਦਾਰ ਹੈ, ਕਿਤੇ ਮਿਲਣ ਜਾਣਾ ਨਾਲ ਲੈ ਕੇ ਜਾਂਦੇ ਉਹਨੂੰ, ਕਿਸੇ ਨੇ ਜਾਣਾ। ਗਿੱਦੜਬਾਹੇ ਦੇ ਬਹੁਤ ਆਏ ਆ, ਨਾਲ ਜਾਂਦੇ ਰਹੇ ਆ।
ਹੂੰ।
ਮਹਿਸੂਸ ਤਾਂ ਬਹੁਤ ਹੁੰਦਾ ਸੀ, ਫਿਰ ਘਾਟਾ ਵੀ ਬਹੁਤ ਵੱਡਾ ਝੱਲਿਆ ਇਹ। ਚਲੋ ਹਜੇ ਵਾਹਿਗੁਰੂ ਨੇ ਉਹਦਾ ਉਹਨੂੰ ਮੋੜ ਕੇ ਦੇਤਾ ਸਾਨੂੰ, ਉਹੀ ਸਿੱਧੂ ਆ ਗਿਆ ਸਾਡਾ।
ਹੁਣ ਹੁਣ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋਈ ਹੈ ਜੀ ਮਹਿਸੂਸ। ਉਹ
ਪਰਮਾਤਮਾ ਨੇ, ਤੁਹਾਨੂੰ ਲੱਗਦਾ ਵੀ ਪਰਮਾਤਮਾ ਨੇ ਦੂਸਰੀ ਬਾਂਹ ਦੂਸਰੀ ਵਾਰੀ ਬਾਂਹ ਫੜੀ ਹੈ?
ਹਾਂਜੀ ਹਾਂਜੀ, ਲੱਗਦਾ ਹੈ।
ਅਤੇ ਜਿਹੜਾ ਸਿੱਧੂ ਮੂਸੇਵਾਲਾ ਸੀਗਾ, ਉਹਨੇ ਦੇਖੋ ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਨਹੀਂ, ਪੂਰੀ ਦੁਨੀਆ 'ਚ ਆਪਦਾ ਨਾਮ ਚਮਕਾਤਾ ਸੀਗਾ।
ਬਹੁਤ ਚਮਕਾਇਆ ਸੀ ਜੀ। ਚੜ੍ਹਾਈ ਹੋਈ ਕਰਕੇ ਤਾਂ ਆਹ ਮਾਰਾਂ ਪੈ ਗਈਆਂ, ਇਹੀ ਮਾਰਾਂ ਪਈਆਂ, ਚੜ੍ਹਾਈ ਜਰੀ ਨਹੀਂ ਗਈ ਕਿਸੇ ਕੋਲੋਂ ਉਹਦੀ ਚੜ੍ਹਾਈ।
ਹੂੰ ਹੂੰ ਅਤੇ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਚਾਹੀਦਾ ਹੈ ਵੀ ਜਿਹੜੇ ਸਿੱਧੂ ਨੂੰ, ਜਿਨ੍ਹਾਂ ਨੇ ਸਿੱਧੂ ਨਾਲ ਅਜਿਹਾ ਕਾਰਾ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ। ਕਿਸੇ ਨੇ ਸੁਣਾਈ ਨਹੀਂ ਕੀਤੀ ਜੀ, ਦੋ ਸਾਲ ਹੋ ਗਏ ਵੇਖ ਮੁੱਕੇ ਨੂੰ। ਮੇਰਾ ਭਾਣਜੇ ਨੇ ਕਿਹੜਾ ਥਾਂ ਨਹੀਂ ਛੱਡਿਆ ਉਹਦੀ ਖਾਤਰ, ਪਰ ਕਿਸੇ ਨੇ ਸੁਣੀ ਨਹੀਂ ਗੱਲ। ਤੇ ਅੱਜ ਹੁਣ ਉਹਦੇ ਘਰ ਖੁਸ਼ੀ ਹੋਈ ਹੈ ਤੇ ਅੱਜ ਸਾਰਿਆਂ ਨੇ ਘੇਰਾ ਪਾ ਲਿਆ।
ਹੁਣ ਲੱਗਦਾ ਲੋਕ ਰਾਜਨੀਤੀ ਚਮਕਾ ਰਹੇ ਹੈ।
ਹਾਂ ਹਾਂ, ਚਮਕਾ ਰਹੇ ਆ, ਚਮਕਾਉਂਦੇ ਆ ਵੀ ਉਹ ਨੇ ਸਾਨੂੰ ਘਰੇ ਤਾਂ ਜਾ ਵੜਨ ਦੇ, ਅਸੀਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਤੁਸੀਂ ਐਡੀ ਹਸਪਤਾਲ ਚ ਆਉਣ ਦੀ ਕੀ ਤੁਹਾਨੂੰ ਸੁਨੇਹੇ ਦੇਣ ਦੀ ਲੋੜ ਹੈ।
ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਹਾਂਜੀ, ਗਏ ਸੀ ਮਾਨਸਾ, ਇੱਥੇ ਬਠਿੰਡੇ ਗਏ ਸੀ ਬੱਚਾ ਵੇਖਣ।
ਅਤੇ ਕਿਵੇਂ ਲੱਗਿਆ ਵੀ ਤੁਹਾਨੂੰ? ਬਚਪਨ ਤੁਸੀਂ ਸਿੱਧੂ ਦਾ ਦੇਖਿਆ ਅਤੇ ਜਿਹੜਾ ਹੁਣ ਸਿੱਧੂ, ਮੰਨ ਲਓ ਉਹਦਾ ਛੋਟਾ ਭਰਾ ਜਿਹੜਾ ਹੁਣ ਪੈਦਾ ਹੋਇਆ, ਅਤੇ ਉਹ ਉਹਦੇ ਮੁਕਾਬਲੇ 'ਤੇ ਸਿੱਧੂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਜਮਾ ਚਿਹਰਾ ਉਸੇ ਦਾ ਹੀ ਹੈ ਜੀ, ਮੂੰਹ ਸਾਰਾ ਇੱਥੋਂ ਜਮਾਂ ਉਹੀ ਜਾਣੀ ਇੰਨ ਉਹ ਛੋਟਾ ਹੁੰਦਾ ਐਂ ਲੱਗਦਾ ਹੁੰਦਾ ਸੀ, ਉਵੇਂ ਹੀ ਆ ਉਹ ਜਮਾਂ ਚਿਹਰਾ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਸਿੱਧੂ ਵਾਂਗੂ ਉਹ ਵੀ ਨਾਮ ਚਮਕਾਊਗਾ ਆਪਦੇ ਮਾਂ ਪਿਓ ਦਾ?
ਉਹ ਵਾਹਿਗੁਰੂ ਆ, ਵੇਖੋ ਜੀ ਕੀ ਪਤਾ ਲੱਗਦਾ ਹੈਂ ਕਿਵੇਂ ਚਮਕਾਊਗਾ ਕਿਵੇਂ।
ਅਤੇ ਪਰਮਾਤਮਾ ਅੱਗੇ ਕੀ ਅਰਦਾਸ ਕਰਦੇ ਹੋ ਤੁਸੀਂ?
ਅਰਦਾਸਾਂ ਤਾਂ ਬਹੁਤ ਕੀਤੀਆਂ ਸੀ ਜੀ, ਪਹਿਲਾਂ ਵੀ ਕੀਤੀਆਂ ਸੀ, ਹੁਣ ਵੀ ਕਰਦੇ ਵੀ ਮਹਾਰਾਜ ਨੂੰ ਤੰਦਰੁਸਤੀ ਦੇ, ਮਾਂ ਪਿਓ ਦਾ ਆਤਮਾ ਠੰਡੀ ਰੱਖੇ। ਤੜਫਦੇ ਫਿਰਦੇ ਸੀਗੇ ਉਹ, ਕੋਈ ਹਾਲ ਨਹੀਂ ਸੀ।
ਅ ਅੱਜ ਤੁਹਾਨੂੰ ਲੱਗਦਾ ਵੀ ਉਸ ਮਾਂ ਦੇ ਕਲੇਜੇ ਦੇ ਵਿੱਚ ਥੋੜ੍ਹੀ ਜਿਹੀ ਕਿਤੇ ਠੰਡ ਪਈ ਹੈ?
ਠੰਡ ਪਈ ਪਈ ਹੈ ਜੀ, ਪਈ ਹੈ। ਭਾਣਜੇ ਦਾ ਮੂੰਹ ਹੀ ਹੋਰ ਹੋ ਗਿਆ, ਉਹਦੇ ਦਾ ਚਿਹਰਾ ਹੀ ਹੋਰ ਹੈ।
ਚਿਹਰੇ ਤੇ ਰੌਣਕ ਹੋ ਗਈ, ਨਹੀਂ ਅੱਗੇ ਕਲਮਾਇਆ ਜਾ ਰਹਿੰਦਾ, ਗੱਲ ਕਰਦੇ ਸੁਣਦਾ ਨਾ ਗੱਲ ਜੀ, ਜਾਣੀ ਕਹਿੰਦਾ ਮੈਨੂੰ ਉੱਚੀ ਸੁਣਦਾ, ਤੇ ਹੁਣ ਵਧੀਆ ਉਹੀ ਚਿਹਰਾ।
ਜਿਹੜੇ ਸਿੱਧੂ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਨੇ ਇੱਥੇ ਵੀ ਨੌਕਰੀ ਕੀਤੀ ਹੈ ਕੋਈ?
ਹਾਂਜੀ, ਨਹੀਂ ਜੀ, ਉਹਨਾਂ ਨੇ ਕੋਈ ਨਹੀਂ ਕੀਤੀ।
ਇੱਥੇ ਨੇੜੇ ਤੇੜੇ ਕੀਤੀ ਹੋਵੇ?
ਇੱਥੇ ਕੀਤੀ ਸੀ ਚਾ ਨੇ ਬਲਕੌਰੇ ਨੇ, ਬਲਕੌਰ ਸਿੰਘ ਇਹਨੇ ਕੀਤੀ ਸੀ ਇੱਥੇ ਪਹਿਲਾਂ ਬਠਿੰਡੇ,
ਹਾਂਜੀ।
ਤਾਂ ਫੌਜ 'ਚ ਰਿਹਾ ਹੈ।
ਮੇਰੇ ਕੋਲੇ ਆਉਂਦਾ ਰਿਹਾ, ਪਹਿਲਾਂ ਫੌਜ 'ਚ ਰਿਹਾ ਸੀ, ਫਿਰ ਇੱਥੇ ਇੱਥੇ ਆ ਗਿਆ ਬਠਿੰਡੇ ਹੋਮਗੜ੍ਹ 'ਚ ਲੱਗ ਗਿਆ,
ਫੌਜ 'ਚੋਂ ਆ ਕੇ ਫਾਇਰ ਬ੍ਰਿਗੇਡ 'ਚ ਲੱਗ ਗਿਆ।
ਹੂੰ।
ਇੱਥੇ ਵੀ ਕੀਤੀ, ਇੱਥੇ ਮੇਰੇ ਕੋਲੇ ਆ ਕੇ ਰਹਿੰਦਾ ਹੁੰਦਾ ਸੀ ਰਾਤ ਨੂੰ ਤੇ ਤੜਕੇ ਜਾ ਵੜਦਾ।
ਹੂੰ। ਹੂੰ। ਹੂੰ।
ਫਿਰ ਉੱਧਰ ਮਾਨਸਾ ਲੱਗ ਗਿਆ ਸੀ ਫਾਰਮ ਫਲੇਟ 'ਚ, ਉੱਥੇ ਗੱਡੀ ਚਲਾਉਂਦਾ ਸੀ।
ਅੱਛਾ।
ਹਾਂ, ਇੱਥੋਂ ਹਟ ਗਿਆ ਸੀ।
ਅਤੇ ਅੱਜ ਕਿੰਨਾ ਕੁ ਤੁਹਾਨੂੰ ਐਂ ਲੱਗਦਾ ਵੀ ਵੀ
ਹੁਣ।
ਹੈਰੀ, ਚਾਹ ਲਿਆ ਫੜ ਕੇ ਯਾਰ।
ਵੀ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਵੀ ਸਾਡੇ ਬੁਢਾਪੇ ਦੀ ਇੱਕ ਲਾਠੀ ਬਣ ਗਿਆ ਹੋਵੇ ਉਹ।
ਫਿਰੋਜ਼ਪੁਰ ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਡੀ ਰੇਡ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਤੇ ਦਰਿਆ ਦੇ ਵਿੱਚ ਕੀਤੀ ਗਈ। ਪੁਲਿਸ ਨੇ ਐਕਸਾਈਜ਼ ਵਿਭਾਗ ਵੱਲੋਂ ਰੇਡ ਕਰਕੇ ਬੱਤੀ ਹਜ਼ਾਰ ਲੀਟਰ ਲਾਹਣ ਮਿਲੀ, ਜਿੱਥੇ ਨਸ਼ਟ ਕਰ ਦਿੱਤਾ ਗਿਆ ਤੇ ਅਠਾਹਠ ਲੀਟਰ ਦੇਸੀ ਦਾਰੂ ਮਿਲੀ, ਜਿਸ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ।
ਸ਼੍ਰੀਮਤੀ ਸੌਮਿਆ ਮਿਸ਼ਰਾ ਆਈ ਪੀ ਐਸ, ਜ਼ਿਲ੍ਹਾ ਮੁਖੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਜ਼ਿਲ੍ਹੇ ਦੇ ਵਿੱਚ ਮਾੜੇ ਅਨਸਰਾਂ ਅਤੇ ਨਸ਼ਾ ਵਿਰੋਧੀ ਅਨਸਰਾਂ ਦੇ ਖਿਲਾਫ ਜੋ ਮੁਹਿੰਮ ਵਿੱਢੀ ਗਈ ਸੀ, ਉਸ ਦੇ ਚਲਦਿਆਂ ਅੱਜ ਥਾਣਾ ਸਦਰ ਫਿਰੋਜ਼ਪੁਰ ਨੂੰ ਵੱਡੀ ਸਫਲਤਾ ਹਾਸਲ ਮਿਲੀ। ਥਾਣਾ ਸਦਰ ਫਿਰੋਜ਼ਪੁਰ ਦੇ ਐਸਐਚਓ ਜਸਵੰਤ ਸਿੰਘ, ਇੰਸਪੈਕਟਰ ਜਸਵੰਤ ਸਿੰਘ ਕੋਲੇ ਇਹ ਖਬਰ ਸੀ ਕਿ ਦਰਿਆ ਤੋਂ ਪਾਰ ਉਹਨਾਂ ਦੇ ਏਰੀਏ ਦੇ ਵਿੱਚ ਕੁਝ ਲੋਕ ਲਾਹਣ ਕੱਢਦੇ ਹਨ, ਜਿੱਥੇ ਕਿ ਆਮ ਲੋਕਾਂ ਦਾ ਆਉਣਾ ਜਾਣਾ ਬੜਾ ਔਖਾ ਹੈ। ਜੋ ਇਸ ਦੇ ਸੰਬੰਧ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਸਾਹਿਬ ਨੂੰ ਨਾਲ ਲਿਆ, ਉਸ ਤੋਂ ਇਲਾਵਾ ਬੇੜੀਆਂ ਦਾ ਪ੍ਰਬੰਧ ਕਰਕੇ ਉਸ ਜਗ੍ਹਾ ਤੇ ਰੇਡ ਕੀਤਾ। ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਸਾਰੇ ਏਰੀਏ ਨੂੰ ਕੋਰਡਨ ਕਰਕੇ ਉਸ ਜਗ੍ਹਾ ਦੀ ਤਲਾਸ਼ੀ ਲਈ ਗਈ ਤੇ ਉੱਥੋਂ ਤਕਰੀਬਨ ਬੱਤੀ ਹਜ਼ਾਰ ਲੀਟਰ ਦੇ ਕਰੀਬ ਲਾਹਣ ਮਿਲੀ ਗਈ ਲਾਹਣ ਮਿਲੀ, ਜਿਸ ਨੂੰ ਉੱਥੇ ਹੀ ਡਿਸਟਰੋਏ ਕੀਤਾ ਗਿਆ। ਉਸ ਤੋਂ ਇਲਾਵਾ ਅਠਾਹਠ ਲੀਟਰ ਕੱਢੀ ਹੋਈ ਸ਼ਰਾਬ ਦੇਸੀ ਮਿਲੀ, ਜੋ ਇਸ ਨੂੰ ਕਬਜ਼ਾ ਵਿੱਚ ਲਿਆ ਗਿਆ ਅਤੇ ਐਕਸਾਈਜ਼ ਐਕਟ ਦੇ ਅਧੀਨ ਪਰਚਾ ਦਰਜ ਕਰਕੇ ਜਿਹਨੇ ਵਿਅਕਤੀ ਇੱਥੇ ਕੰਮ ਕਰਦੇ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇਗਾ। Thank you.
Punjab ਦੇ ਲੋਕੀ ਆਪਣੇ ਪਰਿਵਾਰ ਦੀ ਖੁਸ਼ੀ ਲਈ ਧਾਰਮਿਕ ਸਥਾਨਾਂ ਤੇ ਸੁੱਖ ਸੁੱਖਦੇ ਹਨ ਅਤੇ ਪ੍ਰਮਾਤਮਾ ਸਾਨੂੰ ਖੁਸ਼ੀਆਂ ਬਖਸ਼ੇ ਤੇ ਲੋਕੀ ਪ੍ਰਸ਼ਾਦ ਚੜਾਉਂਦੇ ਹਨ। ਆਓ ਤੁਹਾਨੂੰ ਇੱਕ ਅਜਿਹੇ ਸਥਾਨ ਤੇ ਲੈ ਚੱਲਦੇ ਹਾਂ ਜਿੱਥੇ ਸ਼ਰਾਬ ਚੜ੍ਹਦੀ ਹੈ ਅਤੇ ਲੋਕੀ ਦੂਰ ਦੂਰ ਤੋਂ ਆ ਕੇ ਦੇਸੀ, ਅੰਗਰੇਜ਼ੀ ਤੇ ਵਿਦੇਸ਼ੀ ਸ਼ਰਾਬ ਇੱਥੇ ਚੜਾਉਂਦੇ ਹਨ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ।
ਗੱਲ ਕਰਦੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਭੋਆ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਬਾਈ ਤੋਂ ਚੌਵੀ ਮਾਰਚ ਤੱਕ ਇਹ ਮੇਲਾ ਲੱਗਦਾ ਹੈ, ਜਿੱਥੇ ਲੱਖਾਂ ਸੰਗਤਾਂ ਸ਼ਰਾਬ ਲੈ ਕੇ ਆਉਂਦੀਆਂ ਹਨ ਅਤੇ ਭੋਗ ਲਵਾਉਂਦੀਆਂ, ਨਤਮਸਤਕ ਹੁੰਦੀਆਂ। ਸਾਡੇ ਸੀਨੀਅਰ ਪੱਤਰਕਾਰ ਨਿਰੰਜਨ ਸਿੰਘ ਲਹਿਲ ਵੀ ਖੁਦ ਇਸ ਜਗ੍ਹਾ ਤੇ ਦਰਸ਼ਨ ਕਰਨ ਦੇ ਲਈ ਗਏ। ਉਹਨਾਂ ਕਿਹਾ ਕਿ ਇੱਥੇ ਹਰ ਤਰ੍ਹਾਂ ਦੇ ਲੋਕ ਆਉਂਦੇ ਹਨ, ਜਿੱਥੇ ਪਹਿਲਾਂ ਮਰਦਾਂ ਦੀ ਗਿਣਤੀ ਜ਼ਿਆਦਾ ਹੁੰਦੀ ਸੀ, ਪਰ ਹੁਣ ਉਹਨਾਂ ਦੇ ਮੁਕਾਬਲੇ ਔਰਤਾਂ ਦੀ ਗਿਣਤੀ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। ਪੇਸ਼ ਹੈ ਖਾਸ ਰਿਪੋਰਟ।
ਤੁਸੀਂ ਮੇਲੇ ਪੰਜਾਬ ਦੇ ਬਹੁਤ ਵੇਖੇ ਹੋਣਗੇ, ਚਾਹੇ ਉਹ ਦੀਵਾਲੀ ਮੇਲਾ ਹੈ, ਚਾਹੇ ਉਹ ਵਿਸਾਖੀ ਮੇਲਾ ਹੈ, ਚਾਹੇ ਉਹ ਹੋਲੀ ਮੇਲਾ ਜਾਂ ਅਨੇਕਾਂ ਹੋਰ ਮੇਲੇ ਬਹੁਤ ਆਉਂਦੇ ਨੇ, ਤਿਉਹਾਰ ਬਹੁਤ ਆਉਂਦੇ ਨੇ। ਪਰ ਇਹ ਮੇਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਾ ਜਾਂ ਦਿਖਾ ਰਹੇ ਹਾਂ, ਇਹ ਮੇਲਾ ਪਿੰਡ ਭੋਮਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਜਿੱਥੇ ਬਾਬਾ ਰੋਡੇ ਸ਼ਾਹ ਦੀ ਮਜ਼ਾਰ ਹੈ ਤੇ ਬਾਬਾ ਰੋਡੇ ਸ਼ਾਹ ਦੇ ਉੱਤੇ ਮਜ਼ਾਰ ਦੇ ਉੱਤੇ ਹਰ ਸਾਲ ਬਹੁਤ ਭਰਵਾਂ ਮੇਲਾ ਲੱਗਦਾ। ਸੋ ਇਸ ਮੇਲੇ ਦੇ ਦੌਰਾਨ ਸੰਗਤਾਂ ਇਲਾਕੇ ਚੋਂ ਆਉਂਦੀਆਂ ਨੇ, ਆਪਣੀਆਂ ਸੁੱਖਾਂ ਸੁੱਖਦੀਆਂ ਨੇ। ਸੁੱਖਾਂ ਸੁੱਖਣ ਤੋਂ ਬਾਅਦ ਤੁਸੀਂ ਆਮ ਤੌਰ ਤੇ ਵੇਖ- ਵੇਖਿਆ ਹੋਵੇਗਾ ਵੀ ਹਰ ਥਾਂ ਦੇ ਉੱਤੇ ਪ੍ਰਸ਼ਾਦ ਜਿਹੜਾ ਕਿਸੇ ਨਾ ਕਿਸੇ ਰੂਪ 'ਚ ਉਹ ਮਹਾਰਾਜ ਦੇ ਜਾਂ ਬਾਬੇ ਦੇ ਚਰਨਾਂ 'ਚ ਚੜਾਇਆ ਜਾਂਦਾ। ਪਰ ਇਸ ਮੇਲੇ ਦੀ ਖਾਸੀਅਤ ਕੀ ਹੈ, ਜਿਹੜੀ ਖਾਸੀਅਤ ਮੈਂ ਦੱਸਣਾ ਚਾਹੁੰਦਾ ਕਿ ਇਸ ਮੇਲੇ ਜਦੋਂ ਸੁੱਖਦੇ ਆ ਤੇ ਇੱਥੇ ਸ਼ਰਾਬ ਸੁੱਖੀ ਜਾਂਦੀ ਆ। ਜੇ ਕਿਸੇ ਨੇ ਬਾਹਰ ਜਾਣਾ ਵਿਦੇਸ਼ ਦੇ ਅੰਦਰ ਤੇ ਇੱਥੇ ਸੁੱਖ ਕੇ ਜਾਂਦਾ, ਹੇ ਬਾਬਾ ਜੀ ਮੈਨੂੰ ਵਿਦੇਸ਼ ਭੇਜ ਦਿਓ ਤੇ ਮੈਂ ਜਦੋਂ ਵਿਦੇਸ਼ ਤੋਂ ਵਾਪਸ ਆਵਾਂ ਤੇ ਤੁਹਾਡੇ ਚਰਨਾਂ 'ਚ ਇੱਕ ਵਧੀਆ ਵਿਸਕੀ ਦੀ ਬੋਤਲ ਦਾ ਜਿਹੜਾ ਭੋਗ ਤੁਹਾਡੇ ਚਰਨਾਂ 'ਚ ਚੜਾਊਂਗਾ। ਇਸੇ ਤਰ੍ਹਾਂ ਜ਼ਿਮੀਂਦਾਰ ਆਪਣੀ ਪੱਕੀ ਫਸਲ ਦੀ ਰਾਖੀ ਲਈ ਤੇ ਪੱਕੀ ਫਸਲ ਦੇ ਤੋਂ ਕਰਾਉਣ ਵਾਸਤੇ ਅਰਦਾਸ ਕਰਦੇ ਨੇ, ਬਾਬਾ ਜੀ ਇਸ ਵੇਲੇ ਕਣਕ ਦਾ ਝਾੜ ਵਧੀਆ ਹੋ ਜੇ ਤੇ ਮੈਂ ਤੁਹਾਡੇ ਦੇਸੀ ਸ਼ਰਾਬ ਦੀ ਬੋਤਲ ਚੜਾਊਂਗਾ।
ਖਾਲਸਾਈ ਜਾਹੋ ਜਲਾਲ ਦੇ ਪ੍ਰਤੀ ਕੌਮੀ ਤਿਉਹਾਰ ਹੋਲਾ ਮੁਹੱਲਾ ਦੇ ਦੂਜੇ ਅਤੇ ਅਹਿਮ ਪੜਾਅ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਨਾਲ ਅੱਜ ਆਰੰਭਤਾ ਹੋਈ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਦੱਖਣੀ ਬਾਈਪਾਸ ਤੇ ਬਣੇ ਫਲਾਈਓਵਰ ਤੇ ਵੱਡਾ ਹਾਦਸਾ ਹੋਇਆ, ਜਿਸ ਦੇ ਚਲਦਿਆਂ ਕਾਰ ਵਿੱਚ ਸਵਾਰ ਇੱਕ ਨੌਜਵਾਨ ਤੇ ਮਾਮੂਲੀ ਸੱਟਾਂ ਲੱਗੀਆਂ ਤੇ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਕਾਰ ਪਲਟੀਆਂ ਖਾ ਗਈ। ਹਾਲਾਂਕਿ ਗੱਡੀ ਦੇ ਅਗਲੇ ਟਾਇਰ ਤੇ ਚੱਕੇ ਤੱਕ ਟੁੱਟ ਗਏ, ਜਿਸ ਕਾਰਨ ਵੱਡਾ ਜਾਮ ਲੱਗ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਰ ਰਹੀ ਹੈ ਤੇ ਕਿਹਾ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਡੀ ਜ਼ੋਨ ਤੋਂ ਪੁਲ ਚੜ੍ਹ ਰਹੀ ਤਾਂ ਡੀ ਜ਼ੋਨ ਤੋਂ ਪੁਲ ਚੜ੍ਹੀ ਗੱਡੀ ਗਿਆ, ਅਚਾਨਕ ਅੱਗੇ ਚੀਜ਼ ਆ ਗਈ ਤੋਂ ਗੱਡੀ ਸਾਈਡ ਤੇ ਕਰਨ ਲੱਗਾ ਤਾਂ ਗੱਡੀ ਪਲਟ ਗਈ।
ਡੀ ਜ਼ੋਨ ਤੇ ਗੱਡੀ ਰੋਡ ਚੜ ਰਹੀ ਸੀ, ਅਚਾਨਕ ਗਾੜੀ ਚੀਜ਼ ਆ ਗਈ, ਉਹਨੇ ਕੱਟੀ ਦੀ ਗੱਡੀ ਪਲਟ ਗਈ ਹੈ।
ਕਿੰਨੇ ਕੁ ਜਾਣੇ ਵਿੱਚ ਸੀਗੇ ਜੀ?
ਵਿੱਚ ਮੇਰੇ ਆਉਣ ਤੋਂ ਬਾਅਦ ਦੋ ਜਣੇ ਮੁੰਡੇ ਡਰਾਈਵਰ ਖਲੋਤਾ ਵਾ, ਹੋਰ ਉਹ ਬਚਾਅ ਕੇ ਠੀਕ ਠਾਕ ਨਹੀਂ ਨਹੀਂ, ਕੋਈ ਰਸ਼ ਨਸ਼ਾ ਨਹੀਂ ਕੀਤਾ ਜੀ, ਬਿਲਕੁਲ ਸਹੀ ਹੈ ਜੀ, ਓਕੇ ਠੀਕ ਹੈ।
ਨਸ਼ਾ ਨੁਸ਼ਾ ਕੀਤਾ ਲੱਗਦਾ?
ਸਹੁਰੇ ਜਾਣ ਲਈ ਘਰੋਂ ਨਿਕਲੇ ਵਿਅਕਤੀ ਦਾ ਰਾਸਤੇ ਵਿੱਚ ਕਤਲ ਹੋ ਗਿਆ। ਵਾਰਦਾਤ ਨੂੰ ਪਤਾ ਉਸ ਸਮੇਂ ਚੱਲਿਆ ਜਦੋਂ ਕਾਫੀ ਸਮਾਂ ਬੀਤਣ ਤੋਂ ਬਾਅਦ ਵਿਅਕਤੀ ਸਹੁਰੇ ਘਰ ਨਹੀਂ ਪੁੱਜਾ ਤਾਂ ਪਰਿਵਾਰ ਵਾਲੇ ਉਸ ਨੂੰ ਲੱਭਣ ਲੱਗੇ, ਜਿਸ ਤੋਂ ਬਾਅਦ ਉਸ ਦੀ ਲਾਸ਼ ਬਰਾਮਦ ਹੋਈ। ਫਿਲਹਾਲ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰਕੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਹੈ।
ਕਿਹੜਾ ਪਿੰਡ ਹੈ?
ਪਿੰਡ ਭਿੰਡੀਆਂ ਸੈਦਾਂ ਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਗੱਲਬਾਤ ਕੀ ਹੋਈ ਹੈ, ਮੇਰਾ ਭਰਾ ਹੈ ਉੱਥੇ ਵਿਆਹਿਆ, ਇਹ ਸੌ ਵਾਲੇ ਮੰਡ 'ਚ ਵਿਆਹਿਆ।
ਕੀ ਨਾਮ ਤੁਹਾਡੇ ਦਾ?
ਤੇ ਅਮਰਜੀਤ ਸਿੰਘ।
ਹਾਂਜੀ।
ਇਹ ਗਏ ਨੇ, ਮਿਲਣ ਗਏ ਨੇ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਇਹਦੇ ਸੋਲਾਂ ਸਾਲ ਹੋ ਗਏ ਨੇ।
ਹਾਂਜੀ, ਕਿੱਥੇ ਮਿਲਣ ਗਏ ਸੀ?
ਇਹ ਮਿਲਣ ਗਏ ਨੇ, ਆਪਣੇ ਸਹੁਰੇ ਨੂੰ ਮਿਲਣ ਗਏ ਨੇ।
ਅੱਛਾ ਜੀ।
ਹਾਂਜੀ, ਰਾਹ 'ਚ ਇਹਨਾਂ ਬੰਦੇ ਪੈ ਕੇ ਤੇ ਇਹਦੀ ਮੌਤ ਕਰ ਦਿੱਤੀ।
ਇਕੱਲੇ ਗਏ ਸੀ?
ਹਾਂਜੀ, ਇਕੱਲੇ ਗਏ ਨੇ ਮਿਲਣ।
ਅੱਗੇ ਬਾਬਾ ਮੁਰਾਦ ਸਾਹਿਬ ਹੈ ਜਿੱਥੇ ਗਏ?
ਹਾਂਜੀ, ਉੱਥੇ ਅਹ, ਬਾਬਾ ਬੋੜ ਸਾਹਿਬ।
ਹਾਂਜੀ।
ਉੱਥੇ ਗਏ ਨੇ, ਉਥੋਂ ਮੱਥਾ ਟੇਕ ਕੇ ਤੇ ਗਾਂਹ ਜਾ- ਅਹ, ਜਾਣ ਲੱਗੇ ਨੇ, ਅੱਗੋਂ ਬੰਦੇ ਪੈ ਨੇ, ਉਹਨਾਂ ਦੀ ਮੌਤ ਕਰ ਦਿੱਤੀ ਤੇ ਸਾਨੂੰ ਡੈੱਡ ਬੋਡੀ ਉੱਥੋਂ ਮਿਲੀ ਕਣਕ ਦੇ ਵਿੱਚੋਂ। ਸਾਨੂੰ ਦੱਸਿਆ ਨੰਬਰ ਪਲੇਟ, ਅਸੀਂ ਨੰਬਰ ਦੱਸਿਆ ਮੋਟਰਸਾਈਕਲ ਦਾ ਵੀ ਇੰਨਾ ਸਾਡਾ ਨੰਬਰ ਹੈ, ਅਸੀਂ ਲੱਭਦੇ ਫਿਰੇ ਹਾਂ, ਸਾਨੂੰ ਲੱਭਾ ਨਹੀਂ।
ਹੂੰ।
ਫਿਰ ਜਾ ਕੇ ਉੱਥੋਂ ਫੋਨ ਆਇਆ ਵੀ ਇੱਥੇ ਆਣ ਕੇ ਤੁਹਾਡਾ ਬੰਦਾ, ਅਸੀਂ ਲਿਆਂਦਾ ਜਾ ਕੇ। ਤੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ।
ਘਰੋਂ ਘਰੋਂ ਕਦੋਂ ਨਿਕਲੇ? ਕਿੰਨੇ ਘਰੋਂ ਕਿੰਨੇ ਵਜੇ ਨਿਕਲੇ ਸੀ?
ਹਾਂਜੀ। ਘਰੋਂ ਇਹ ਨਿਕਲੇ ਨੇ ਕੋਈ ਤਕਰੀਬਨ ਤ- ਤਿੰਨ ਕੁ ਵਜੇ ਦਾ ਟਾਈਮ।
ਸ਼ਾਮ ਦੀ?
ਹਾਂਜੀ।
ਤੁਹਾਨੂੰ ਕਿੰਨੇ ਵਜੇ ਫੋਨ ਆਉਂਦਾ?
ਫੋਨ ਸਾਨੂੰ ਆਇਆ ਹੈ ਨੌ ਵਜੇ।
ਅੱਛਾ।
ਹਾਂਜੀ।
ਪੰਜਾਬ ਦੇ ਲੁਧਿਆਣਾ ਵਿੱਚ ਬੱਚਿਆਂ ਦੀ ਲੜਾਈ ਨੂੰ ਲੈ ਕੇ ਦੋ ਧਿਰਾਂ ਵਿੱਚ ਝੜਪ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਇੱਕ ਦੂਜੇ ਤੇ ਇੱਟਾਂ ਪੱਥਰ ਵੀ ਚੱਲ ਗਏ। ਝੜਪ ਦੋ ਧਿਰਾਂ ਦੇ ਕੁੱਲ ਤਿੰਨ ਲੋਕੀ ਜ਼ਖਮੀ ਹੋ ਗਏ। ਟਿੱਬਾ ਰੋਡ ਕੂੜਾ ਡੰਪ ਨੇੜੇ ਨੂਰਾਨੀ ਮਸਜਿਦ ਦੇ ਬਾਹਰ ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਕਈ ਵਾਹਨਾਂ ਨੂੰ ਵੀ ਭੰਨਤੋੜ ਕੀਤੀ ਗਈ। ਮਸਜਿਦ ਦੇ ਦਰਵਾਜ਼ੇ ਤੱਕ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਹਮਲੇ ਵਿੱਚ ਜ਼ਖਮੀਆਂ ਦੀ ਪਹਿਚਾਣ ਰਾਹੁਲ, ਮੁਹੰਮਦ ਸਜਾਦ, ਮੁਹੰਮਦ ਆਜ਼ਾਦ, ਕਰਨ ਵਜੋਂ ਹੋਈ ਹੈ।
लोग मिलकर पिकअप उल्टे हैं, ठीक है, वहां पर मैं खड़ा था। की फायदा आंदा नहीं, जैसे बताने में कोई नहीं कुछ नहीं जाता, बहुत ज्यादा जैसे मार देंगे, इससे ज्यादा कुछ नहीं कर सकते हमको। ठीक है
तो सर, मेरा बच्चा हॉस्पिटल में पड़ा हुआ है, उसको पता नहीं किससे मारे, आठ दस टांके लगे हैं।
हॉस्पिटल में उसमें पड़ा है, लैपटॉप तीस हजार का, एक मिनट, हाँ, वीडियो है, वीडियो है,
रोड
जो मारा गया, जो पत्थर ईंटा पर वीडियो,
हाँ वीडियो है, गाड़ी पिकअप उल्ट दिए हैं और लैपटॉप तीस हजार का वो पलट दिए हैं।
ये देखो आ देखो ये हमारा बच्चा।
ऑफिस में मैं खड़ा होकर बयान दिया, ऑफिस में मैं बयान
ਪਾਰਟੀ ਹੋਊਗੀ, ਮੈਂ ਤੁਹਾਨੂੰ ਫਿਰ ਦੂੰਗਾ ਵਰਜਨ ਵੀ ਗੱਲ ਹੋਈ ਕੀ ਹੈ ਫਿਰ ਮੈਂ
ਜੀ। ਦੂਜੀ ਪਾਰਟੀ ਕੋ ਤੁਸੀਂ ਸਰ ਮੌਕੇ ਤੇ ਸੀਗੇ ਕਿ ਮੁਸਲਿਮ ਸਮਾਜ ਦਾ
ਜੋ ਜੋ ਕੁਝ ਤੁਸੀਂ ਹੁਣ ਦੇਖਿਆਗਾ, ਇਹੀ ਕੁਝ ਹੋ ਰਿਹਾ ਸੀ ਉੱਥੇ।
ਜੀ ਬਿਲਕੁਲ, ਇਹਨੂੰ ਕਿੱਦਾਂ ਮੇਨਟੇਨ ਕੀਤਾ? ਕੋਈ ਲਾਅ ਆਰਡਰ ਜਿਹੜੇ ਹੱਥ 'ਚ ਲੈਂਦੇ ਉਹਨਾਂ ਨੂੰ ਕਿਸ ਤਰ੍ਹਾਂ ਦਾ?
ਬਿਲਕੁਲ ਜੀ, ਅੱਜ ਤਿਉਹਾਰ ਸੀ, ਇਹ ਤਿਉਹਾਰ ਮਨਾ ਰਹੇ ਸੀ, ਉਸ 'ਚ ਦੋ ਗਰੁੱਪ ਨੇ ਲੜਾਈ ਹੋਈ ਆ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਸਿਚੁਏਸ਼ਨ ਅੰਡਰ ਕੰਟਰੋਲ ਹੈ ਜੀ।
ਲੇਕਿਨ ਸਰ, ਹੋਇਆ ਕਿਸ ਮਾਮਲੇ ਤੇ, ਲੜਾਈ ਕਿਸ ਮਾਮਲੇ 'ਚ ਹੋਈ?
ਇਹ ਦੋ ਗਰੁੱਪ ਲੜੇ ਆ ਜੀ।
ਲੇਕਿਨ ਗਰੁੱਪ ਲੜੇ ਨੇ, ਕਿਹਾ ਜਾ ਰਿਹਾ ਕਿ ਮਸਜਿਦ ਦੇ ਬਾਹਰ ਵੀ ਤਲਵਾਰਾਂ ਮਾਰੀਆਂ ਗਈਆਂ ਤੇ ਦੂਜਾ ਪਾਰਟੀ ਕਹਿ ਰਹੀ ਕਿ ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ ਬੱਚੇ।
ਨਹੀਂ, ਨਹੀਂ, ਇਹ ਅਸੀਂ ਅਸੀਂ ਵੈਰੀ ਵੈਰੀਫਾਈ ਕਰ ਰਹੇ ਹਾਂ ਗੱਲ ਇਹ। ਫਿਲਹਾਲ ਕੋਈ ਮਸਜਿਦ ਜਾਂ ਮੰਦਰ ਵਾਲਾ ਇਸ਼ੂ ਨਹੀਂ ਹੈ, ਇਹ ਲੜਾਈ ਹੋਈ ਹੈ ਸ਼ਾਮ
ਜੀ।
ਤੇ ਸਰ, ਤੁਹਾਡੇ ਤੁਹਾਡੇ ਕੋਲ ਕੀ ਸਰ ਦਰਖਾਸਤ ਹੈ ਜੀ?
ਸ਼ਾਮ ਦੇ ਟਾਈਮ। ਮੇਰੇ ਕੋਲ ਕੋਈ ਨਹੀਂ ਕੋਈ ਨਹੀਂ ਹਜੇ ਆਇਆ ਜੀ।
ਇਤਲਾਹ ਮਿਲੀ ਤੁਹਾਨੂੰ?
ਹੁਣ ਪਾਰਟੀ ਆਉਣਗੀਆਂ, ਆਪਣੀ ਵਰਜਨ ਦੇਣਗੇ, ਫਿਰ ਤੁਹਾਨੂੰ ਮੈਂ ਬਾਈਟ ਦੂੰਗਾ।
ਤੇ ਲਾਅ ਆਰਡਰ ਮੇਨਟੇਨ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ ਮੇਨਟੇਨਡ ਹੈ ਜੀ, ਸ਼ਾਂਤੀ ਆ।
ਸਰ, ਕੁਝ ਲੋਕ ਘਾਇਲ ਵੀ ਜੋ ਲੋਕ ਜਿਹੜੇ ਨੇ ਖਰਾਬ ਕਰਦੇ ਨੇ।
ਤੇ ਦੱਸਿਆ ਜਾ ਰਿਹਾ ਸਰ ਚਾਰ ਬੱਚੇ ਫੱਟੜ ਹੋਏ।
ਜੋ ਜਿਨ੍ਹਾਂ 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 ਦੇ ਸੱਟਾਂ ਵੱਜੀਆਂ ਗਈਆਂ, ਉਹਨਾਂ ਦੇ ਸਟੇਟਮੈਂਟ ਲਵਾਂਗੇ ਤੇ ਅਕੋਰਡਿੰਗਲੀ ਜੋ ਬਣਦੀ ਕਾਰਵਾਈ ਹੈ ਉਹ ਕਰਾਂਗੇ ਜੀ।
ਬਿਲਕੁਲ, ਬਹੁਤ ਸ਼ੁਕਰੀਆ। ਸਾਡਾ ਸੰਦੀਪ ਜੀ ਸੀਗੇ ਇਹ।
ਦੋਸਤੋ, ਇਸ ਨਾਲ ਦੀ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।